ਉਹਨਾਂ ਨੂੰ ਮਿਨਿਸਟਰ ਬਣਾਉਣ ਲੱਗ ਗਏ, ਆਪ ਮੁੱਖ ਮੰਤਰੀ ਬਣ ਜਾਂਦੇ ਸੀ ਤੇ ਪੁੱਤ ਨੂੰ ਡਿਪਟੀ ਸੀਐਮ ਬਣਾ ਲੈਂਦੇ ਸੀ। ਇੱਥੇ ਹੀ ਬਸ ਨਹੀਂ ਸੀ, ਫਿਰ ਧੀ ਥੋੜ੍ਹਾ ਜਿਹਾ ਅੱਖਾਂ ਵਿਖਾਉਂਦੀ ਸੀ ਤਾਂ ਫਿਰ ਜਵਾਈ ਨੂੰ ਬਣਾ ਲੈਂਦੇ ਨਾਲ ਆਦੇਸ਼ ਪ੍ਰਤਾਪ। ਜਦੋਂ ਫੇਰ ਥੋੜ੍ਹੀ ਜਿਹੀ ਗੱਲ ਹੁੰਦੀ ਤਾਂ ਫਿਰ ਨੂੰਹ ਅੱਖਾਂ ਵਿਖਾ ਦਿੰਦੀ ਸੀ, ਉਹਦੇ ਭਰਾ ਨੂੰ, ਮਜੀਠੇ ਨੂੰ, ਭਰਾ ਪੁੱਤ ਦੇ ਸਾਲੇ ਨੂੰ ਬਣਾ ਲੈਂਦੇ ਸੀ। ਫਿਰ ਭਰਾ ਜਦੋਂ ਮਾੜਾ ਜਿਹਾ ਗੁੱਸਾ ਵਿਖਾਉਂਦਾ ਸੀ ਤੇ ਭਤੀਜੇ ਨੂੰ ਬਣਾ ਲੈਂਦੇ। ਪੰਜ ਪੰਜ ਮੰਤਰੀ ਇੱਕ ਘਰ ਚੋਂ ਬਣ ਜਾਂਦੇ ਸੀ। ਜਦੋਂ ਪੰਜ ਪੰਜ ਮੰਤਰੀ ਘਰ ਚੋਂ ਹੋਣ ਤਾਂ ਪੰਜਾਬ ਨੂੰ ਫਿਰ ਨਿਆਂ ਕਿੱਥੇ ਮਿਲ ਸਕਦਾ, ਸਤਿਕਾਰਯੋਗ ਭੈਣ ਭਰਾਓ? 2022 ਚ ਪੰਜਾਬ ਦੇ ਲੋਕਾਂ ਨੇ ਹੌਲੀ ਹੌਲੀ, ਕਿਉਂਕਿ ਆਪਾਂ ਦੂਸਰੇ ਸੂਬਿਆਂ ਨਾਲੋਂ ਕੁਝ ਰੋਟੀ ਖਾਂਦੇ ਆ, ਸਾਡੇ ਹਾਲਾਤ ਕੁਝ ਠੀਕ ਨੇ, ਤੇ ਕੋਈ ਵੀ ਲੜਾਈ ਵਿੱਢੀ ਜਿਹੜੀ ਪੰਜਾਬ ਤੋਂ ਜਾਂਦੀ ਹੈ, ਚਾਹੇ ਦੇਸ਼ ਦੀ ਆਜ਼ਾਦੀ ਸੀ, ਉਹ ਵੀ ਪੰਜਾਬ ਵਾਲਿਆਂ ਨੇ ਲੈ ਕੇ ਦਿੱਤੀ ਹੈ। ਐਮਰਜੈਂਸੀ ਦਾ ਮੋਰਚਾ ਸੀ, ਚਲੋ ਉਹਦੇ ਚ ਕੁਝ ਨਹੀਂ ਨਿਬੜਿਆ। ਜਿਵੇਂ ਦੂਸਰੀਆਂ ਸਟੇਟਾਂ ਦੇ ਤਾਂ ਫੜ ਕੇ ਲਿਜਾਣੇ ਪੈਂਦੇ ਸੀ ਲੀਡਰ, ਆਪਣੇ ਵਾਲੇ ਜਥੇ ਲੈ ਕੇ ਜਾਂਦੇ ਰਹੇ। ਔਰ ਮੈਂ ਇਹ ਗੱਲ ਵੀ ਤੁਹਾਨੂੰ ਦੱਸਣੀ ਚਾਹੁੰਦਾ ਕਿ ਉਹੋ ਜਿਹੇ ਹਾਲਾਤ ਫੇਰ ਆ ਗਏ, ਜਿਵੇਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਸਾਰੇ ਮੁਲਕ ਨੂੰ ਆਪਣੇ ਥੱਲੇ ਰੱਖਣਾ ਚਾਹੁੰਦੀ ਸੀ। ਜਦੋਂ ਵੋਟਾਂ ਪਈਆਂ ਤੇ ਸਾਰੇ ਥਾਵਾਂ ਤੋਂ ਬੁਰੀ ਤਰ੍ਹਾਂ ਹਾਰ ਗਈ ਤੇ ਜਨਤਾ ਪਾਰਟੀ ਦਾ ਰਾਜ ਆ ਗਿਆ। ਉਵੇਂ ਮੋਦੀ ਵੀ ਹੁਣ ਸਮਝਦਾ ਵੀ ਕਿ ਮੈਂ ਸਾਰਿਆਂ ਨੂੰ ਦਬਾ ਕੇ ਰੱਖਾਂ, ਵਿਰੋਧੀਆਂ ਨੂੰ ਜੇਲ੍ਹਾਂ 'ਚ ਦੇ ਦਿਆਂ। ਪਰ ਗੱਲ ਉਲਟੀ ਹੈ ਤੇ ਪੰਜਾਬ 'ਚ ਤਾਂ ਜਮਾਂ ਹੀ ਉਲਟ ਹੋ ਜਾਂਦੀ ਹੈ। ਹਾਲਾਂਕਿ ਸਾਰੇ ਹਿੰਦੁਸਤਾਨ 'ਚ ਇਹਦਾ ਵਿਰੋਧ ਹੋਣ ਲੱਗ ਗਿਆ, ਦੂਸਰੀਆਂ ਪਾਰਟੀਆਂ ਵੀ ਇਸ ਗੱਲ ਤੇ ਕਿ ਈਡੀ ਨੂੰ ਵਰਤ ਕੇ, ਇਨਕਮ ਟੈਕਸ ਨੂੰ ਵਰਤ ਕੇ, ਸੀਬੀਆਈ ਨੂੰ ਵਰਤ ਕੇ ਜਿਸ ਤਰ੍ਹਾਂ ਮੋਦੀ ਕਾਬਜ਼ ਹੋਣਾ ਚਾਹੁੰਦਾ, ਉਹ ਤੋਂ ਖਹਿੜਾ ਛੁਡਾਉਣਾ ਚਾਹੀਦਾ। ਤੇ ਪੰਜਾਬ ਦੇ ਤਾਂ ਤੁਸੀਂ ਬਹਾਦਰ ਲੋਕ ਹੋ। 2022 ਚ ਭਰਾਵੋ, ਜਿਹੜੇ ਪਰਿਵਾਰ, ਜਿਹੜੇ ਰਾਜਨੀਤਿਕ ਘਰਾਣੇ ਕਹਾਉਂਦੇ ਸੀ, ਉਹਨਾਂ ਦਾ ਇੱਕ ਵੀ ਬੰਦਾ ਐਮਐਲਏ ਨਹੀਂ ਬਣ ਸਕਿਆ। ਐਮਐਲਏ ਕੌਣ ਹੈ? ਤੁਹਾਡੇ ਚੋਂ, ਸਾਡੇ ਵਰਗੇ, ਮੈਨੂੰ ਕਿਹਨੇ ਐਮਐਲਏ ਬਣਨ ਦੇਣਾ ਸੀ? ਗੁਰਪ੍ਰੀਤ ਸਿੰਘ ਵੜਾਂਵਾਲੀ ਨੂੰ ਐਮਐਲਏ ਕਿਹਨੇ ਬਣਨ ਦੇਣਾ ਸੀ, ਜੇ ਤੁਹਾਡੀ ਤਾਕਤ ਨਾ ਹੁੰਦੀ? ਤੁਸੀਂ ਲੋਕਾਂ ਨੇ ਵੱਡੀ ਕਿਰਪਾ ਕੀਤੀ ਹੈ। ਜਦੋਂ ਮੈਂ ਚੋਣ ਲੜਦਾ ਸੀ ਨਾ ਬਾਦਲ ਸਾਹਿਬ ਨਾਲ, ਤੇ ਉਸ ਸੀਟ ਦੀ ਚਰਚਾ ਬਹੁਤ ਸੀ, ਮੁੱਖ ਮੰਤਰੀ ਬਾਹਲੇ ਵਰਗਾ ਰਿਹਾ ਸੀ।
ਉਦੋਂ ਹਰੇਕ ਥਾਂ ਜਾ ਕੇ ਪੱਤਰਕਾਰ ਮੈਨੂੰ ਆ ਕੇ ਪੁੱਛਣ ਲੱਗ ਜਾਂਦੇ ਸੀ, ਇੰਟਰਵਿਊ ਲੈਣ ਲੱਗ ਜਾਂਦੇ ਸੀ ਵੀ ਤੂੰ ਕਾਹਦੇ ਵਾਸਤੇ ਚੋਣ ਲੜਦਾ, ਬਾਦਲ ਤਾਂ ਕਿਸੇ ਤੋਂ ਹਾਰਿਆ ਨਹੀਂ, ਇਹ ਨਹੀਂ ਤੈਨੂੰ ਜਿੱਤਣ ਦਿੰਦਾ। ਤੇ ਮੈਂ ਕਹਿ ਦਿੰਦਾ ਸੀ ਵੀ ਭਰਾਵੋ, ਇੱਕ ਵੋਟ ਬਾਦਲ ਸਾਹਿਬ ਦੀ, ਇੱਕ ਮੇਰੀ ਹੈ, ਲੋਕਾਂ ਦੀ, ਜਿਹਨੂੰ ਬਾਦਲ ਕਹਿੰਦੇ, ਵੋਟਾਂ ਦੀ ਗੱਲ ਨਹੀਂ, ਇਹ ਤਾਂ ਜਿਹਦੇ ਸਿਰ ਤੇ ਹੱਥ ਧਰਦੇ ਉਹ ਐਮਐਲਏ ਬਣ ਜਾਂਦਾ। ਤੇ ਸਤਿਕਾਰਯੋਗ ਭੈਣ ਭਰਾਵੋ, ਜਦੋਂ ਲੰਬੀ ਹਲਕੇ ਦੇ ਲੋਕਾਂ ਨੇ ਮੇਰੇ ਸਿਰ ਤੇ ਹੱਥ ਰੱਖਤਾ ਨਾ, ਜਿਹੜਾ ਲੋਕਾਂ ਨੂੰ ਐਮਐਲਏ ਬਣਾਉਂਦਾ ਸੀ ਉਹ ਵੀ ਲੁੱਟ ਗਿਆ। ਲੰਬੀ ਵਰਗੇ ਹਲਕੇ ਨੇ ਮੈਨੂੰ 11,500 ਵੋਟਾਂ ਦੇ ਫਰਕ ਨਾਲ ਆਪਣਾ ਐਮਐਲਏ ਬਣਾ ਲਿਆ। ਐਮਐਲਏ ਬਣਨ ਤੋਂ ਬਾਅਦ ਮੈਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਆਪਣੀ ਵਜ਼ਾਰਤ, ਜਦੋਂ ਵੋਟਾਂ ਪੈਣੀਆਂ ਜਿਹੜੇ ਦਿਨ, ਉਸ ਦਿਨ ਪੂਰਾ ਸਾਲ ਹੋ ਜਾਣਾ, ਮੰਤਰੀ ਬਣਾ ਲਿਆ, ਖੇਤੀਬਾੜੀ ਦਾ ਮਹਿਕਮਾ ਦਿੱਤਾ। ਹੁਣ ਜਦੋਂ ਲੋਕ ਸਭਾ ਦੀ ਚੋਣ ਆਈ ਸੀ ਤੇ ਮਾਨ ਸਾਹਿਬ ਮੈਨੂੰ ਕਹਿੰਦੇ ਵੀ ਪਹਿਲਾਂ ਵੱਡੇ ਬਾਦਲ ਸਾਹਿਬ ਨਾਲ ਲੜਿਆ ਸੀ ਤੇ ਹੁਣ ਉਹਨਾਂ ਦੀ ਨੂੰਹ ਨਾਲ ਵੀ, ਉਸ ਵਾਸਤੇ ਲੋਕ ਸਭਾ ਦੀ ਟਿਕਟ ਮੈਨੂੰ ਦੇ ਕੇ ਤੋਰਤਾ, ਮੈਂ ਤੁਹਾਡੇ ਚਰਨਾਂ ਵਿੱਚ ਆਇਆ। ਤੁਸੀਂ ਇੱਕ ਵੱਡਾ ਫੈਸਲਾ ਕਰਨਾ ਹੈ। ਮੇਰਾ 30 ਸਾਲ ਦਾ ਜਿਹੜਾ ਸਿਆਸੀ ਜੀਵਨ ਹੈ, ਮੈਂ ਬਾਦਲ ਵਾਲਿਆਂ ਨਾਲ ਲੜਦਾ ਰਿਹਾ। ਪਹਿਲਾਂ ਮੇਰੇ ਪਿਤਾ ਜੀ ਚੇਅਰਮੈਨ ਮੰਡੀ ਬੋਰਡ ਵੀ ਰਹੇ, ਜਥੇਦਾਰ ਜਗਦੇਵ ਸਿੰਘ ਖੁੱਡੀਆਂ, ਤੇ ਲੋਕ ਸਭਾ ਦੇ ਮੈਂਬਰ ਵੀ ਬਣੇ ਫਰੀਦਕੋਟ ਤੋਂ। ਉਦੋਂ ਵੀ ਇਹਨਾਂ ਬਾਦਲਾਂ ਦੇ ਪਰਿਵਾਰ ਨਾਲ ਤੇ ਹਰਚੰਦ ਬਰਾੜ ਨਾਲ ਲੜਾਈ ਸੀ। ਇਧਰੋਂ ਭਾਈ ਸ਼ਮਿੰਦਰ ਸਿੰਘ ਇਹਨਾਂ ਦੀ ਜਮਾਂ ਸੱਜੀ ਬਾਂਹ ਗਿਣੇ ਜਾਂਦੇ ਸੀ, ਉਧਰ ਹਰਚੰਦ ਸਿੰਘ ਬਰਾੜ ਸੀ। ਅਸੀਂ ਤਾਂ ਗਰੀਬੜੇ ਜਿਹੇ ਬੰਦੇ ਸਾਂ ਤੇ ਹਰਚੰਦ ਸਿੰਘ ਬਰਾੜ ਕੋਲੇ ਤਾਂ 3000 ਵਿੱਘਾ ਜ਼ਮੀਨ ਸੀ ਤੇ ਮੇਰੇ ਪਿਤਾ ਜੀ ਕੋਲੇ 30 ਕਿੱਲੇ ਜ਼ਮੀਨ ਦੇ ਸੀ। ਲੋਕਾਂ 'ਚ ਕਰਾਮਾਤ ਹੈ ਕਿ 1,57,000 ਵੋਟਾਂ ਦੇ ਫਰਕ ਨਾਲ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਨੂੰ ਜਿਤਾਤਾ ਸੀ। ਜਿਹਦੇ ਨਾਲ ਲੋਕ ਹੋਣ, ਉਹਨੂੰ ਨੋਟਾਂ ਦੀ ਲੋੜ ਨਹੀਂ ਹੁੰਦੀ। ਸਤਿਕਾਰਯੋਗ ਭਰਾਓ, ਨੋਟ ਤਾਂ ਬਾਦਲ ਕੋਲੇ ਬਹੁਤ ਸੀ ਤੇ ਮੇਰੇ ਕੋਲੇ ਕੀ ਹੋਣਾ ਸੀ, ਫਿਰ ਵੀ ਤੁਸੀਂ ਮੈਨੂੰ ਆਪਣਾ ਐਮਐਲਏ ਬਣਾ ਲਿਆ। ਲੋਕ ਸਭਾ ਦੀ ਜਿਹੜੀ ਹੁਣ ਵੀ ਮੈਨੂੰ ਉਹੀ ਗੱਲ ਕਹੀ ਜਾਂਦੀ ਹੈ ਕਿ ਇਹ ਤਾਂ ਭਾਈ ਅਕਾਲੀਆਂ ਦਾ ਗੜ੍ਹ ਹੈ, ਇੱਥੋਂ ਤਾਂ ਹਰਸਿਮਰਤ ਹਾਰਦੀ ਨਹੀਂ, ਤਿੰਨ ਵਾਰੀ ਜਿੱਤ ਗਈ। ਜਿਹੜੇ ਤਾਂ ਜਾਣਦੇ ਆ ਸਿਆਸਤ ਨੂੰ, ਉਹਨਾਂ ਨੂੰ ਪਤਾ ਵੀ ਪਹਿਲੀ ਵਾਰ 1.25 ਲੱਖ ਤੇ ਜਿੱਤੀ ਸੀ ਤੇ ਦੂਸਰੀ ਵਾਰ 18,000 ਤੇ ਆ ਗਈ, ਲੱਖ ਵੋਟ ਥੱਲੇ ਕਿਵੇਂ ਗਈ? ਦੂਜੀ ਵਾਰ, ਤੀਜੀ ਵਾਰ ਜਦੋਂ ਹੁਣ ਗਈ ਹੈ, ਇਹ ਸਾਰਾ ਜੱਗ ਜਾਣ ਹੀ ਜਾਣਦਾ, ਪੂਰੀ ਚਰਚਾ ਹੈ ਕਿ ਜਿਹੜਾ ਦੂਜੀ ਪਾਰਟੀ 'ਚ ਘਰ ਦਾ ਜੀ ਸੀਗਾ, ਜਿਹੜਾ ਵਜ਼ੀਰ ਵੀ ਰਹਿ ਗਿਆ ਕਾਂਗਰਸ 'ਚੋਂ, ਉਹਨੇ ਇਹਨਾਂ ਦੀ ਪੂਰੀ ਮਦਦ ਕੀਤੀ ਤਾਂ ਜਾ ਕੇ ਲੋਕ ਸਭਾ ਵਿੱਚ ਵੜ ਸਕੀ ਹੈ। ਦੋ ਵਾਰੀ ਇਹ ਮੰਤਰੀ ਰਹੀ।
ਤੇ ਜਿਹੜਾ ਇੱਕ ਵੱਡਾ ਪਾਪ ਖੱਟ ਲਿਆ, ਆਪਣਾ ਜਿਹੜਾ ਸੂਬਾ ਇਹ ਰੋਟੀ ਕਿਰਤ ਕਮਾਈ ਦੀ ਖਾਂਦਾ, ਅਸੀਂ ਤਾਂ ਖੇਤੀ ਕਰਨ ਵਾਲੇ ਲੋਕ ਆ। ਤੇ ਮੋਦੀ ਜਿਵੇਂ ਹੁਣ ਲੀਡਰਾਂ ਨੂੰ ਫੜੀ ਜਾਂਦਾ, ਉਦੋਂ ਕਿਸਾਨਾਂ ਨੂੰ ਉਹਨੇ ਸਮਝ ਲਿਆ ਸੀ ਵੀ ਇਹਨਾਂ ਦਾ ਤਾਂ ਗਲ ਘੁੱਟਦੇ ਆ। ਕਾਲੇ ਕਾਨੂੰਨ ਉਹਨੇ ਪੇਸ਼ ਕਰਤੇ ਸੀ, ਇਹ ਸਾਰੇ ਵਿੱਚ ਬੀਬੀ ਹਰਸਿਮਰਤ ਬਾਦਲ ਵੀ ਸੀ। ਸਾਰਿਆਂ ਨੇ ਉਹ ਕਾਨੂੰਨ ਪਾਸ ਕੀਤੇ, ਜਿਹਦੇ ਨਾਲ ਸਾਨੂੰ 13-14 ਮਹੀਨੇ ਦਿੱਲੀ ਦੀਆਂ ਸੜਕਾਂ ਤੇ ਕਿਸਾਨ ਭਰਾਵਾਂ ਨੂੰ ਰਹਿਣਾ ਬਹਿਣਾ ਵੀ ਪਿਆ ਅਤੇ 700 ਤੋਂ ਉੱਪਰ ਜਾਨਾਂ ਵੀ ਚਲੀਆਂ ਗਈਆਂ। ਔਰ ਪਾਰਲੀਮੈਂਟ ਦਾ ਮੈਂਬਰ ਜਿਹਦੀ ਇੱਕ ਡਿਊਟੀ ਬਣਦੀ ਹੈ, ਅਸੀਂ 13 ਮੈਂਬਰ ਪੰਜਾਬ ਚੋਂ ਬਣ ਕੇ ਜਾਂਦੇ ਆ, ਅਸੀਂ ਪੰਜਾਬ ਦੀ ਲੜਾਈ ਲੜੀਏ। ਪੰਜਾਬ ਨਾਲ ਬਹੁਤ ਧੱਕੇ ਹੁੰਦੇ ਆ, ਬਹੁਤ ਧੋਖੇ ਹੁੰਦੇ ਆ। ਜਿਵੇਂ ਗੁਰਪ੍ਰੀਤ ਹੋਰੀ ਜੀ ਕਹਿ ਕੇ ਗਏ ਆ ਕਿ 825 ਕਰੋੜ, 823 ਕਰੋੜ ਰੁਪਈਆ ਸਾਡਾ ਜਿਹੜਾ ਨੈਸ਼ਨਲ ਹੈਲਥ ਜਿਹੜਾ ਮਿਸ਼ਨ ਹੈ, ਜਿਹਦੇ ਨਾਲ ਛੋਟੇ ਹਸਪਤਾਲ ਬਣ ਰਹੇ ਆ ਪਿੰਡਾਂ 'ਚ, ਜਿਹਦੇ 'ਚ ਸਾਨੂੰ ਸਾਰਿਆਂ ਨੂੰ, ਵੱਡੇ ਲੋਕ ਜਿੱਥੋਂ ਮਰਜ਼ੀ ਵੀ ਇਲਾਜ ਕਰਾ ਲੈਣ, ਪਰ ਦਰਮਿਆਨੇ ਜਿਹੇ ਤੇ ਨਿੱਕੇ ਛੋਟੇ ਗਰੀਬੜੇ ਪਿੰਡਾਂ 'ਚ ਰਹਿਣ ਵਾਲੇ ਲੋਕ, ਉਹ ਸ਼ਹਿਰ ਜਾਂਦੇ, 3-4 ਹਜ਼ਾਰ ਰੁਪਈਆ ਲੱਗ ਜਾਂਦਾ, ਉਹ ਪਿੰਡ ਸਰ ਜਾਂਦਾ ਸੀ, ਉਹ ਟੈਸਟ ਟੂਸਟ ਹੋ ਜਾਂਦੇ ਸੀ, ਦਵਾਈ ਦਾਰੂ ਵੀ ਮਿਲ ਜਾਂਦੀ। ਉਹ 875 ਬਣਾਏ ਵੀ ਗਏ ਆ, ਬਾਅਦ 'ਚ ਇਹਨਾਂ ਨੇ ਪੈਸਾ ਰੋਕ ਲਿਆ। ਚਲੋ, ਸੁਪਰੀਮ ਕੋਰਟ ਵਿੱਚ ਗਏ ਆ, ਸਾਡਾ ਵੀ ਜਿਹੜੀ ਮਾਰਕੀਟ ਫੀਸ ਇਕੱਠੀ ਕਰਦੇ ਨਾ 5700 ਕਰੋੜ ਰੁਪਈਆ, ਜਿਹਦੇ ਨਾਲ ਪਿੰਡਾਂ ਦੀਆਂ ਸੜਕਾਂ ਬਣਨੀਆਂ, ਜਿਹਦੇ ਨਾਲ ਮੰਡੀਆਂ ਬਣਨੀਆਂ, ਮੰਡੀਆਂ ਦੇ ਸ਼ੈੱਡ, ਅਤੇ ਜਿਵੇਂ ਕੋਈ ਕਿਸਾਨਾਂ ਦਾ ਕੋਈ ਹਾਦਸਾ ਹੋ ਜਾਂਦਾ, ਮਜ਼ਦੂਰਾਂ ਦਾ, ਖੇਤੀ ਕਰਦੇ ਆ, ਉਹਨਾਂ ਨੂੰ ਜਿਹੜੀ ਸਹਾਇਤਾ ਮਿਲਦੀ, ਉਹ ਫੰਡ ਹੁੰਦਾ ਜਿਹੜਾ ਆਪਣਾ ਰੋਕੀ ਬੈਠੇ ਆ। ਉਹ ਪਾਰਲੀਮੈਂਟ ਦੇ ਮੈਂਬਰ ਜੇ ਵਿਰੋਧ ਕਰਦੇ, ਜ਼ੋਰ ਲਾਉਣ, ਤਾਂ ਜ਼ਰੂਰ ਉਹ ਸਾਨੂੰ ਮਿਲ ਸਕਦਾ ਹੈ। ਪਰ ਜ਼ੋਰ ਲਾਉਣ ਵਾਲਿਆਂ ਨੂੰ ਲੋੜ ਵੀ ਕੀ ਹੈ, ਜਦੋਂ ਚੁੱਪ ਕਰਕੇ ਬਣਾਈ ਗਏ ਆ ਤੇ ਉਹਨਾਂ ਨੇ ਆਪਣੇ ਕਾਰੋਬਾਰ ਵਧਾ ਲਏ। ਆਪਣੇ ਦਿੱਲੀ ਵਰਗੇ ਸ਼ਹਿਰ ਦੇ ਵਿੱਚ 20-20 ਕਿੱਲੇ ਜ਼ਮੀਨ ਰਿਜ਼ਰਵ ਕਰਾ ਕੇ ਸਰਕਾਰਾਂ ਤੋਂ ਉਹਨਾਂ 'ਚ ਬੜੇ ਬੜੇ ਹੋਟਲ ਬਣਾ ਲਏ। ਸਾਰੇ ਪੰਜਾਬ ਦੀਆਂ ਸਰਕਾਰੀ ਬੱਸਾਂ ਜਿਨ੍ਹਾਂ ਨੇ ਅੰਦਰ ਲਾ ਕੇ ਰੱਖੀਆਂ ਤੇ ਆਪਦੀਆਂ ਸੜਕਾਂ ਤੇ ਘੂਕਣ ਲੱਗ ਗਈਆਂ, ਤੁਹਾਡੀ ਗੱਲ ਕਰ ਵੀ ਕਿਵੇਂ ਸਕਦੇ? ਹੁਣ ਬੀਬੀ ਕਹਿੰਦੀ ਹੈ, ਮੈਂ ਏਮਜ਼ ਬਣਾਇਆ। ਤੇਰੇ ਸਹੁਰੇ ਨੂੰ 25 ਸਾਲ ਮੁੱਖ ਮੰਤਰੀ ਬਣਾਈ ਰੱਖਿਆ, ਤੂੰ 10 ਸਾਲ ਰਹਿ ਗਈ, ਤੇਰਾ ਘਰ ਵਾਲਾ 12-13 ਸਾਲ ਚੱਲੀ ਚਲੇ ਆ ਰਿਹਾ ਹੈ। ਔਰ ਜੇ ਇੰਨੇ ਨਹੀਂ ਤਾਂ ਭੁੱਖਾ ਮਰ ਜੇ। ਤੇ ਹਿੰਦੁਸਤਾਨ ਨੇ ਜਦੋਂ ਦੂਜੀਆਂ ਸਟੇਟਾਂ ਨੂੰ ਕੁਛ ਨਾ ਕੁਛ ਦੇਣਾ ਹੁੰਦਾ, ਥੋੜਾ ਮੋਟਾ ਸਾਨੂੰ ਵੀ ਦੇ ਦਿੰਦੇ ਆ, ਸਾਡਾ ਹੱਕ ਤਾਂ ਨਹੀਂ ਪੂਰਾ ਦਿੰਦੇ। ਜਿਵੇਂ ਸੈਂਟਰਲ ਯੂਨੀਵਰਸਿਟੀ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਪਹਿਲਾਂ ਦਿੱਤੀ ਸੀ, ਏਮਜ਼ ਆ ਗਿਆ। ਏਮਜ਼ ਤੇ ਹੁਣ ਕਲੇਮ ਦੋ ਕਰਦੇ ਆ, ਬੀਜੇਪੀ ਵਾਲਿਆਂ ਦੇ ਅਸੀਂ ਲੈ ਕੇ ਆਂਦਾ, ਇਹ ਆਂਹਦੀ ਮੈਂ ਲੈ ਕੇ ਆਂਦਾ, ਰੱਬ ਜਾਣੇ ਹੁਣ ਕੌਣ ਲੈ ਆਇਆ। ਚਲੋ ਆ ਗਿਆ, ਲੋਕਾਂ ਨੂੰ ਫਾਇਦਾ ਹੋ ਗਿਆ।
ਸਤਿਕਾਰਯੋਗ ਭੈਣੋ ਭਰਾਵੋ, ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ, ਤੁਸੀਂ ਆਪਣੀ ਵੋਟ ਪਾਉਣੀ ਹੈ। ਮੈਂ ਪਹਿਲਾਂ ਨਹੀਂ ਜੇ 30-35 ਸਾਲਾਂ 'ਚ ਕੋਈ ਲਾਲਚ ਕੀਤਾ, ਜੇ ਸੋਚਿਆ ਨਹੀਂ ਵੀ ਕਾਰੋਬਾਰ ਵਧਾਈਏ, ਲੋਕਾਂ ਦੀ ਸੇਵਾ ਵਿੱਚ ਰਿਹਾ। ਸਾਲ ਕੁ ਦਾ ਮੈਂ ਮੰਤਰੀ ਵੀ ਬਣਿਆ, ਜੇ ਇਹੋ ਜਿਹੇ ਕੰਮ ਸ਼ੁਰੂ ਕਰ ਦਿੰਦੇ ਤਾਂ ਹੋ ਜਾਂਦਾ ਹੈ। ਤੇ ਇਮਾਨਦਾਰੀ ਨਾਲ ਸੇਵਾ ਕੀਤੀ ਹੈ। ਤੁਹਾਡੀ ਪੰਜਾਬ ਦੀ ਲੜਾਈ, ਚਾਹੇ ਲੋਕ ਸਭਾ, ਉਹਦੇ ਧੜੱਲੇ ਨਾਲ ਹਿੱਕ ਅੜਾ ਕੇ ਲੜੂੰਗਾ। ਔਰ ਜਿਹੜੀ ਬਣਦੀ ਗ੍ਰਾਂਟ ਹੈ 5 ਕਰੋੜ ਇੱਕ ਸਾਲ ਦੀ ਹੈ, ਬੀਬੀ ਨੂੰ 75 ਕਰੋੜ ਬਣਿਆ 15 ਸਾਲਾਂ ਦਾ। ਲੋਕਾਂ ਦੀ ਭਲਾਈ ਲਈ ਲਾਉਣਾ ਹੁੰਦਾ। ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਹੁਣ ਗੁਰਪ੍ਰੀਤ ਹੋਰਾਂ ਨੂੰ ਆਪਾਂ ਗਿਣਾਈ ਜਾਂਦੇ ਆ, ਇਹ ਤਾਂ ਬਣ ਜਾਣੀਆਂ ਚਾਹੀਦੀਆਂ ਸੀ, ਹੋ ਜਾਣੀਆਂ ਚਾਹੀਦੀਆਂ ਸੀ ਜੇ ਸਹੀ ਥਾਂ ਪੈਸਾ ਲਾਇਆ ਜਾਂਦਾ। ਪਤਾ ਨਹੀਂ ਕਿੱਥੇ ਲਾਇਆ ਜਾਂ ਨਹੀਂ ਲਾਇਆ, ਉਹ ਬੀਬੀ ਜਾਣੇ ਜਾਂ ਰੱਬ ਜਾਣੇ। ਉਹ ਮੈਂ ਕਹਿੰਦਾ ਵੀ 5 ਕਰੋੜ ਸਾਲ ਦਾ, 25 ਕਰੋੜ ਮਿਲਦਾ ਇੱਕ ਟਰਮ 'ਚ ਤੁਹਾਡੇ ਪਿੰਡਾਂ ਲਈ, ਚਾਹੇ ਐਮਐਲਏ ਸਾਹਿਬ ਜਿੱਥੇ ਯੋਗ ਸਮਝ, ਪਿੰਡ ਦੀ ਕਮੇਟੀ, ਪੰਚਾਇਤ ਰਲ ਮਿਲ ਕੇ ਕੋਈ ਲਾਇਬ੍ਰੇਰੀ ਬਣਾਉਣੀ ਹੈ, ਕੋਈ ਜਨ ਘਰ ਬਣਾਉਣਾ ਹੈ, ਕੋਈ ਜਿੰਮ ਲਾਉਣਾ, ਕੋਈ ਹੋਰ ਸੜਕ ਬਣਾਉਣੀ ਹੈ, ਕੋਈ ਪੁਲ ਬਣਾਉਣਾ ਜਿੱਥੇ ਸਰਕਾਰ ਪੰਜਾਬ ਦੀ ਨਾ ਪੈਸਾ ਦੇ ਸਕਦੀ ਹੋਵੇ, ਉਹੋ ਜਿਹੇ ਥਾਵਾਂ ਤੇ ਇਹ ਪੈਸਾ ਲਾਉਣਾ ਹੁੰਦਾ। ਇੱਕ ਇੱਕ ਰੁਪਈਆ ਯੋਗ ਥਾਵਾਂ ਤੇ ਤੁਹਾਡੀ ਰਾਏ ਨਾਲ ਲਾਵਾਂਗੇ। ਜੇ 60 ਸਾਲਾਂ ਦੀ ਸਿਆਸਤ ਆ, ਵੈਸੇ ਤਾਂ ਘਰ ਵਿੱਚ ਪਹਿਲਾਂ ਮੇਰੇ ਪਿਤਾ ਜੀ ਦੇ ਵੀ ਤੁਹਾਨੂੰ ਦੱਸਿਆ, ਮੰਡੀ ਬੋਰਡ ਦੇ ਚੇਅਰਮੈਨ ਵੀ, ਤੇ 30-32 ਸਾਲ ਮੈਨੂੰ ਹੋ ਗਏ। 60 ਸਾਲਾਂ 'ਚ ਵੀ ਜੇ 1 ਰੁਪਈਆ ਵੀ ਹਰਾਮ ਦੀ ਕਮਾਈ ਜਾਂ ਬੇਈਮਾਨੀ ਦਾ ਪੈਸਾ, ਉਹਨੂੰ ਜ਼ਹਿਰ ਦੇ ਬਰੋਬਰ ਸਮਝਿਆ। ਤੇ ਆਉਣ ਵਾਲੇ ਸਮੇਂ 'ਚ ਵੀ ਮੈਂ ਤੁਹਾਨੂੰ ਇਹ ਬੇਨਤੀ ਕਰ ਸਕਦਾ, ਮੈਂ ਤੁਹਾਡੇ ਲਈ ਕੰਮ ਧੰਦੇ ਕਰਨ 'ਚ ਕਿਤੇ ਪਿੱਛੇ ਤਾਂ ਹਟਦਾ ਨਹੀਂ, ਪਰ ਫਿਰ ਵੀ 19-21 ਰਹਿ ਵੀ ਸਕਦੀ ਹੈ ਕੋਈ ਕਮੀ। ਪਰ ਤੁਹਾਡਾ ਸੇਵਾਦਾਰ, ਤੁਹਾਡਾ ਪੁੱਤ, ਤੁਹਾਡਾ ਭਰਾ, ਕਦੇ ਤੁਸੀਂ ਇਹ ਨਹੀਂ ਸੋਚ ਸਕੋਗੇ ਵੀ 1 ਰੁਪਈਏ ਦਾ ਇਲਜ਼ਾਮ ਲੱਗ ਗਿਆ ਜਾਂ ਇਹ ਬੇਈਮਾਨੀ ਹੋ ਗਿਆ। ਮੈਂ ਤੁਹਾਡੀ ਇਮਾਨਦਾਰੀ ਨਾਲ ਸੇਵਾ ਕਰੂੰਗਾ। ਚੋਣ ਨਿਸ਼ਾਨ ਝਾੜੂ ਹੈ, ਸਾਰੇ ਕਿਰਪਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।